ਤੁਸੀਂ ਅਜਮਾ ਕੇ ਉਹਨੂੰ ਦੇਖਿਆ ਹੈ? ਕਿਹੜਾ ਕੰਮ ਤੁਸੀਂ ਦੱਸੋ, ਮੈਂ ਤੁਹਾਨੂੰ ਪੁੱਛਣਾ, ਤੁਸੀਂ ਦੱਸੋ ਕਿ ਉਸਨੇ ਕਿਹੜਾ ਕੰਮ ਠੀਕ ਹੈ। ਮਿੱਟੀ ਦੇ ਢੇਰ, ਗੰਦ ਦੇ ਢੇਰ ਅਜੇ ਵੀ ਲੱਗੇ ਨੇ ਔਰ ਉਸ ਤੋਂ ਬਾਅਦ ਬਾਰਾਂ ਸਾਲ ਦੇ ਵਿੱਚ ਕੇਜਰੀਵਾਲ ਦੇ ਆਪਣਾ ਗੰਦ ਵੀ ਉਹਦੇ ਉੱਤੇ ਪਾ ਦਿੱਤਾ ਉਹਨੇ। ਐਤਕੀ ਤੇ ਬੀਜੇਪੀ ਵੀ ਰੇਵੜੀਆਂ ਦੇ ਰਹੀ ਹੈ, ਪਰ ਇਹਦੇ ਰੇਵੜੀਆਂ ਨਾਲ ਤੁਹਾਨੂੰ ਇੱਕ ਵਾਅਦੇ ਵੀ ਆ ਰਹੇ ਹਨ, ਜਿਹੜੇ ਮੋਦੀ ਸਰਕਾਰ ਦੀ ਗਰੰਟੀ ਹੈ ਕਿ ਉਹ ਵਾਅਦੇ ਤੁਹਾਨੂੰ ਜਿਤਨੇ ਕੁ ਦੇਣਗੇ, ਉਹ ਪੂਰੇ ਕਰਨਗੇ। ਕਈ ਬੰਦਿਆਂ ਨਾਲ ਹੋਇਆ, ਪਰ ਸਾਨੂੰ ਪਤਾ ਨਹੀਂ ਲੱਗਦਾ।
ਕਿਸ ਚੀਜ਼ ਦਾ ਧੱਕਾ ਹੋਇਆ, ਕਿਸ ਚੀਜ਼ ਦਾ ਤੰਗ ਕੀਤਾ ਐਨ ਆਰ ਆਈ ਨੂੰ, ਕੀ ਸੀ, ਕੀ ਵਜ੍ਹਾ ਕੀ ਸੀ?
ਪਾਣੀ ਦਾ ਬਿੱਲ, ਘਰ ਬੰਦ ਪਿਆ ਹੈ, ਲੱਖਾਂ ਦਾ ਬਿੱਲ ਹੈ ਔਰ ਤੁਸੀਂ ਉਸ ਨੂੰ ਜਦ ਤੱਕ ਬਿੱਲ ਸਾਫ਼ ਨਹੀਂ ਕਰੋਗੇ, ਹਾਲਾਂਕਿ ਘਰ ਬੰਦ ਪਿਆ ਹੈ, ਯਾਰ ਤੁਸੀਂ ਕੁਝ ਤੇ ਸੋਚੋ।
ਕਿਉਂਕਿ ਆਮ ਆਦਮੀ ਪਾਰਟੀ ਤੇ ਦਾਅਵਾ ਕਰ ਰਹੀ ਕਿ ਪਾਣੀ ਦਾ ਬਿੱਲ ਫ੍ਰੀ ਹੈ ਕੁਝ ਲੀਟਰ ਤੱਕ। ਤੁਸੀਂ ਬਹੁਤ ਵੱਡਾ ਦਾਅਵਾ ਕਰ ਰਹੇ ਹੋ ਕਿ ਲੱਖਾਂ ਦਾ ਬਿੱਲ ਆਇਆ ਕੋਠੀ ਬੰਦ ਨੂੰ, ਕੀ ਉਹਨੂੰ ਕੋਠੀ ਵੇਚਣੀ ਪਈ, ਅਸਲੀਅਤ ਕੀ ਹੈ, ਥੋੜ੍ਹਾ ਜਿਹਾ ਦੱਸੋ।
ਪਾਣੀ ਦੀ ਇੱਕ ਬੂੰਦ ਯੂਜ਼ ਨਹੀਂ ਕੀਤੀ ਗਈ। ਮੈਂ ਉਹਨਾਂ ਨੂੰ ਕਿਹਾ ਵੀ ਵੀ ਵੀਹ ਹਜ਼ਾਰ ਲੀਟਰ ਤੱਕ ਫ੍ਰੀ ਹੈਗਾ ਪਾਣੀ, ਤੇ ਤੁਸੀਂ ਕਿਉਂ ਪੈਸੇ ਚਾਰਜ ਕਰਨਾ? ਕਹਿੰਦੇ ਜੀ ਤੁਸੀਂ ਉੱਥੇ ਹੈ ਨਹੀਂ ਸੀ, ਚਾਰ ਪੰਜ ਵਾਰ ਬੰਦਾ ਗਿਆ ਵੇ, ਮੀਟਰ ਰੀਡਿੰਗ ਨਹੀਂ ਹੋ ਸਕੀ। ਮੈਂ ਕਿਹਾ ਹੁਣ ਕਰ ਲਓ, ਕਹਿੰਦੇ it's too late. ਮੈਨੂੰ ਉਹਨਾਂ ਨੇ ਡਿਸਕਾਊਂਟ ਕਰਕੇ ਤੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਮੈਂ ਦਿੱਤਾ।
ਬੰਦ ਕੋਠੀ ਦਾ?
ਬੰਦ ਕੋਠੀ ਦਾ।
ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਵੀ ਅਸੀਂ ਅ, ਜਮਨਾ ਨਦੀ ਪਾ ਸਾਫ਼ ਕਰਾਵਾਂਗੇ, ਸੜਕਾਂ ਪੈਰਿਸ ਵਾਂਗੂ ਬਣਾ ਦਾਂਗੇ, ਕੂੜਾ ਕਰਕਟ ਨਹੀਂ ਦਿਸੇਗਾ। ਅੱਜ ਤੁਸੀਂ ਜਾਓ ਉੱਥੇ ਦਿੱਲੀ ਦੇ ਵਿੱਚ, ਤੁਹਾਨੂੰ ਸਾਰਾ ਕੁਝ ਨਜ਼ਰ ਆਏਗਾ, ਕੂੜਾ ਕਰਕਟ ਜਗ੍ਹਾ ਜਗ੍ਹਾ ਤੇ ਹੈਗਾ।
ਕੀ ਬੀਜੇਪੀ ਕਲੀਨ ਕਰ ਪਾਣਗੇ ਜਮਨਾ ਨਦੀ ਔਰ ਕੂੜੇ ਦੇ ਢੇਰ ਜਿਹੜੇ ਤਰ੍ਹਾਂ ਦੇ ਮੋੜੇ ਦਿੱਲੀ ਦੇ ਅੱਗੇ ਪਏ ਹੋਏ ਨੇ? ਕੀ ਕਰ ਸਕਣਗੇ ਬੀਜੇਪੀ ਵੀ?
ਡੈਫੀਨੇਟਲੀ।
ਇਹ ਦਾਅਵੇ ਨੇ ਵੀ। ਸਤਿ ਸ਼੍ਰੀ ਅਕਾਲ, ਮੈਂ ਵਰਿੰਦਰ ਸਿੰਘ ਵਾਸ਼ਿੰਗਟਨ ਡੀਸੀ ਤੋਂ। ਅੱਜ ਮੇਰੇ ਨਾਲ O F G ਦੇ ਬੀਜੇਪੀ ਦੇ ਲੀਡਰ ਸਾਹਿਬਾਨ ਮੇਰੇ ਨਾਲ ਦੋਨੇ ਖੜੇ ਹੋਏ ਨੇ, ਸਿੱਖ ਲੀਡਰ ਹੋ ਬੀਜੇਪੀ ਦੇ। ਇਲੈਕਸ਼ਨ ਹੈ ਦਿੱਲੀ ਦੇ ਵਿੱਚ, ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂ ਬੀਜੇਪੀ ਦੀ ਤੁਸੀਂ ਸਪੋਰਟ ਕਰ ਰਹੇ ਹੋ ਦਿੱਲੀ ਦੇ ਵਿੱਚ ਸਿੱਖ ਹੋ ਕੇ, ਕੀ ਰੀਜ਼ਨ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਮਲਜੀਤ ਸਿੰਘ ਸੋਨੀ ਹੈ ਤੇ ਮੈਂ chairman of O F B J P Sikh wing ਦਾ ਹੈਗਾ ਤੇ ਅੱਜ ਥੋੜ੍ਹੀਆਂ ਸਾਫ਼-ਸਾਫ਼ ਗੱਲਾਂ ਕਰਨਾ ਚਾਹੁੰਦਾ ਮੈਂ ਕਿ ਸਾਨੂੰ ਕਿਉਂ ਜ਼ਰੂਰਤ ਹੈ ਕਿ ਬੀਜੇਪੀ ਨੂੰ ਦਿੱਲੀ ਵਿੱਚ ਵੋਟਾਂ ਪਾ ਕੇ ਜਿਤਾਉਣ ਦੀ। ਸਾਲ ਨੂੰ ਅਸੀਂ ਬਾਰਾਂ ਸਾਲ ਹੋ ਗਏ ਨੇ, ਅਜੇ ਤੱਕ ਤੇ ਕੋਈ ਰਿਜ਼ਲਟ ਨਿਕਲਿਆ ਨਹੀਂ। ਤੁਸੀਂ ਅਜਮਾ ਕੇ ਉਹਨੂੰ ਦੇਖਿਆ ਹੈ? ਕਿਹੜਾ ਕੰਮ ਤੁਸੀਂ ਦੱਸੋ, ਮੈਂ ਤੁਹਾਨੂੰ ਪੁੱਛਣਾ, ਤੁਸੀਂ ਦੱਸੋ ਕਿ ਉਸਨੇ ਕਿਹੜਾ ਕੰਮ ਠੀਕ ਹੈ। ਮਿੱਟੀ ਦੇ ਢੇਰ, ਗੰਦ ਦੇ ਢੇਰ ਅਜੇ ਵੀ ਲੱਗੇ ਨੇ ਔਰ ਉਸ ਤੋਂ ਬਾਅਦ ਬਾਰਾਂ ਸਾਲ ਦੇ ਵਿੱਚ ਸਾਲ ਦੇ ਆਪਣਾ ਗੰਦ ਵੀ ਉਹਦੇ ਉੱਤੇ ਪਾ ਦਿੱਤਾ ਉਹਨੇ।
ਸੋ ਇਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਮੇਰੀ ਸਭ ਨੂੰ ਬੇਨਤੀ ਹੈ ਕਿ ਇਸ ਵਕਤ ਸਾਨੂੰ ਰਜੀਮ ਚੇਂਜ ਕਰਨ ਦੀ ਜ਼ਰੂਰਤ ਹੈ। ਰਜੀਮ ਚੇਂਜ ਨੂੰ ਹਟਾ ਕੇ ਬੀਜੇਪੀ ਦੀ ਗਵਰਨਮੈਂਟ ਨਾਲ ਤੁਹਾਨੂੰ ਉਹਨੇ ਕਾਫੀ ਰੇਵੜੀਆਂ ਦਿੱਤੀਆਂ, ਪਰ ਐਤਕੀ ਤੇ ਬੀਜੇਪੀ ਵੀ ਰੇਵੜੀਆਂ ਦੇ ਰਹੀ ਹੈ, ਪਰ ਇਹਦੇ ਰੇਵੜੀਆਂ ਨਾਲ ਤੁਹਾਨੂੰ ਇੱਕ ਵਾਅਦੇ ਵੀ ਆ ਰਹੇ ਹਨ ਜੀ, ਉਹ ਵਾਅਦੇ ਤੁਹਾਨੂੰ ਜਿਤਨੇ ਕੁ ਦੇਣਗੇ ਉਹ ਪੂਰੇ ਕਰਨਗੇ।
ਕੀ ਰੇਵੜੀ ਦੇ ਨਾਲ ਕੀ ਲੋਕਾਂ ਦਾ ਹੱਲ ਹੋ ਸਕਦਾ?
ਰੇਵੜੀਆਂ ਦੇ ਨਾਲ ਹੱਲ ਹੋ ਨਹੀਂ ਸਕਦਾ, ਪਰ ਉਹਨਾਂ ਨੇ ਜੋ ਵਾਅਦੇ ਕੀਤੇ ਨੇ ਇੰਪਰੂਵਮੈਂਟ ਦੇ ਦਿੱਲੀ ਨਾਲ, ਉਹਨਾਂ ਨਾਲ ਜ਼ਰੂਰ ਫਾਇਦਾ ਹੋ ਸਕਦਾ ਹੈ। ਮੈਂ ਇਹਨਾਂ ਚੀਜ਼ਾਂ ਦੇ ਉੱਤੇ ਇੱਕ ਸਾਡੇ ਕੋਲ ਆਪਣੇ ਕੋਲ ਇੱਕ ਬੰਦੇ ਦੀ ਐਗਜ਼ਾਮਪਲ ਹੈ, ਜਿਹੜਾ ਕਿ ਉੱਥੋਂ ਪੀੜਿਤ ਹੋ ਕੇ ਦਿੱਲੀ ਤੋਂ ਇੱਥੇ ਆਇਆ ਹੈ ਔਰ ਉਸ ਨੂੰ ਤੁਹਾਨੂੰ ਆਪ ਵਰਿੰਦਰ ਜੀ Amazing ਟੀਵੀ ਵਾਲੇ ਤੁਹਾਡੇ ਸਾਹਮਣੇ ਕਰਨਗੇ ਕਿ ਉਹਨਾਂ ਨੇ ਖੁਦ ਬੀਤੀ, ਉਹਨਾਂ ਦੇ ਉੱਤੇ ਕੀ ਹੋਇਆ, ਉਹਨਾਂ ਨੂੰ ਘਰ ਕਿਸ ਤਰ੍ਹਾਂ ਵੇਚਣਾ ਪਿਆ, ਉਹਨਾਂ ਨੂੰ ਕਿਸ ਤਰ੍ਹਾਂ ਸਰਕਾਰ ਨੇ ਉਹਨਾਂ ਨੂੰ ਤੰਗ ਕੀਤਾ। ਸੋ ਇਹ ਕਈ ਬੰਦਿਆਂ ਨਾਲ ਹੋਇਆ, ਪਰ ਸਾਨੂੰ ਪਤਾ ਨਹੀਂ ਲੱਗਦਾ।
ਕਿਸ ਚੀਜ਼ ਦਾ ਧੱਕਾ ਹੋਇਆ, ਕਿਸ ਚੀਜ਼ ਦਾ ਤੰਗ ਕੀਤਾ ਐਨ ਆਰ ਆਈ ਨੂੰ, ਕੀ ਸੀ, ਕੀ ਵਜ੍ਹਾ ਕੀ ਸੀ?
ਪਾਣੀ ਦਾ ਬਿੱਲ, ਘਰ ਬੰਦ ਪਿਆ, ਲੱਖਾਂ ਦਾ ਬਿੱਲ ਹੈ ਔਰ ਤੁਸੀਂ ਉਸ ਨੂੰ ਜਦ ਤੱਕ ਬਿੱਲ ਸਾਫ਼ ਨਹੀਂ ਕਰੋਗੇ, ਹਾਲਾਂਕਿ ਘਰ ਬੰਦ ਪਿਆ ਯਾਰ, ਤੁਸੀਂ ਕੁਝ ਤੇ ਸੋਚੋ।
ਕਿਉਂਕਿ ਆਮ ਆਦਮੀ ਪਾਰਟੀ ਤੇ ਦਾਅਵਾ ਕਰ ਰਹੀ ਕਿ ਪਾਣੀ ਦਾ ਬਿੱਲ ਫ੍ਰੀ ਹੈ ਕੁਝ ਲੀਟਰ ਤੱਕ।
ਬਿਲਕੁਲ ਤੁਸੀਂ ਠੀਕ ਕਿਹਾ, ਉਹ ਤੇ ਸ਼ੁਰੂ ਤੋਂ ਕਹਿੰਦੇ ਆ ਪਾਣੀ ਫ੍ਰੀ ਹੈ, ਬਿਜਲੀ ਫ੍ਰੀ ਹੈ, ਐਜੂਕੇਸ਼ਨ ਫ੍ਰੀ ਹੈ। ਸੋ ਇਹ ਤੁਹਾਡੇ ਸਾਹਮਣੇ ਉਹਨਾਂ ਦਾ ਕੀ ਨਾਂ ਉਹਨਾਂ ਦਾ, ਗੁਰਵਿੰਦਰ ਸਿੰਘ ਸੇਠੀ, ਉਹ ਤੁਹਾਡੇ ਸਾਹਮਣੇ ਆ ਕੇ ਤੁਹਾਨੂੰ ਆਪਣੀ ਬੀਤੀ ਸਾਰੀ ਦੱਸਣਗੇ। ਤੇ ਮੈਂ ਇੱਕ ਚੀਜ਼
ਤੁਸੀਂ ਬਹੁਤ ਵੱਡਾ ਦਾਅਵਾ ਕਰ ਰਹੇ ਹੋ ਕਿ ਲੱਖਾਂ ਦਾ ਬਿੱਲ ਆਇਆ ਕੋਠੀ ਬੰਦ ਨੂੰ, ਕੀ ਉਹਨੂੰ ਕੋਠੀ ਵੇਚਣੀ ਵੀ ਅਸਲੀਅਤ ਕੀ ਹੈ, ਥੋੜ੍ਹਾ ਜਿਹਾ ਦੱਸੋ।
ਉਹ ਆਪ ਹੀ ਦੱਸਣਗੇ, ਕਿਉਂਕਿ ਮੈਂ ਚਾਹੁੰਦਾ ਕਿ ਉਹ ਆਪ ਆ ਕੇ ਆਪਣੇ ਬੀਤੀ ਸਾਰੀ ਚੀਜ਼ ਆਪ ਖੁਦ ਦੱਸਣ ਔਰ ਇਹਨਾਂ ਚੀਜ਼ਾਂ ਨੂੰ ਪਬਲਿਕ ਦੇ ਸਾਹਮਣੇ ਰੱਖਣ ਕਿ ਕਿਤਨਾ ਕਿਤਨਾ ਇਹ ਇਹ ਚੀਜ਼ ਨੂੰ ਕੇਜਰੀਵਾਲ ਝੂਠ ਮਾਰਦਾ ਹੈ। ਸਹੀ ਗੱਲ ਜਿਹੜੀ ਹੈ ਕਿ ਝੂਠ ਮਾਰਦਾ ਹੈ ਔਰ ਝੂਠ ਦਾ ਤੇ ਕੋਈ ਇਲਾਜ ਨਹੀਂ। ਸੋ ਐਤਕੀ ਵੀ ਅਗਰ ਤੁਸੀਂ ਉਹਦੇ ਚੱਕਰਾਂ 'ਚ ਪੈ ਗਏ ਔਰ ਉਹਨੂੰ ਵੋਟ, ਤੁਸੀਂ ਫਿਰ ਪੰਜ ਸਾਲ ਭੁੱਲ ਜਾਓ ਫਿਰ। ਸੋ ਐਤਕੀ ਆਪਣੀ ਵੋਟ ਬੀਜੇਪੀ ਨੂੰ ਦਿਓ, ਨੂੰ ਜਿਤਾਓ ਔਰ ਦਿੱਲੀ ਨੂੰ ਇੱਕ ਇੰਟਰਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਓ। ਮੈਨੂੰ ਯਾਦ ਆ ਗਏ ਦੋ ਲਾਈਨਾਂ ਜਿਹੜੀਆਂ, "ਦਿੱਲੀ ਹੈ ਦਿਲ ਹਿੰਦੁਸਤਾਨ ਕਾ, ਇਹ ਤੋ ਤੀਰਥ ਹੈ ਸਾਰੇ ਜਹਾਨ ਕਾ।" ਇਸ ਚੀਜ਼ ਨੂੰ ਖਿਆਲ ਰੱਖਣਾ ਤੇ ਅਗਲੀ ਵੋਟ ਜਿਹੜੀ ਹੈ ਉਹ ਬੀਜੇਪੀ ਨੂੰ ਦੇਣਾ। ਮੇਰੇ ਮੇਰੇ ਨਾਲ ਸਾਡੇ ਮੈਰੀਲੈਂਡ ਦੇ ਇੰਚਾਰਜ ਬੀਜੇਪੀ ਦੇ ਸਰਦਾਰ ਬਰਜਿੰਦਰ ਸਿੰਘ ਸ਼ੰਮੀ ਵੀ ਹਨ। ਮੈਂ ਚਾਹਾਂਗਾ ਕਿ ਉਹ ਆਪਣੇ ਖਿਆਲਾਤ ਵੀ ਤੁਹਾਡੇ ਸਾਹਮਣੇ ਰੱਖਣ।
ਸ਼ਮੀ ਜੀ, ਕੀ ਕਹਿੰਦੇ ਹੋ ਤੁਸੀਂ, ਬੀਜੇਪੀ ਇਲੈਕਸ਼ਨ ਫਾਈਟ ਕਰ ਰਹੀ ਹੈ, ਉਹਦੇ ਬਾਰੇ ਕੀ ਗੱਲਬਾਤ ਕਰੋਗੇ?
ਕਾਫੀ ਗੱਲਾਂ ਤਾਂ ਸਾਡੇ ਜਿਹੜੇ ਚੇਅਰਮੈਨ ਹੈ ਓ ਐਫ ਬੀਜੇਪੀ ਦੇ, ਉਹ ਤੁਹਾਨੂੰ ਦੱਸ ਹੀ ਚੁੱਕੇ ਹੈਗੇ ਵੀ ਕਈ ਰੀਜ਼ਨ ਹੈਗੇ। ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਵੀ ਅਸੀਂ ਜਮਨਾ ਨਦੀ ਪਾ ਸਾਫ਼ ਕਰਾਵਾਂਗੇ, ਸੜਕਾਂ ਪੈਰਿਸ ਵਾਂਗੂ ਬਣਾ ਦਾਂਗੇ, ਕੂੜਾ ਕਰਕਟ ਨਹੀਂ ਦਿਸੇਗਾ। ਅੱਜ ਤੁਸੀਂ ਜਾਓ ਉੱਥੇ ਦਿੱਲੀ ਦੇ ਵਿੱਚ, ਤੁਹਾਨੂੰ ਸਾਰਾ ਕੁਝ ਨਜ਼ਰ ਆਏਗਾ। ਕੂੜਾ ਕਰਕਟ ਜਗ੍ਹਾ ਜਗ੍ਹਾ ਤੇ ਹੈਗਾ। ਜਿਹੜੇ ਰੋਡਸ ਦੇ ਵਿੱਚ ਹੈਗੇ, ਉਹ ਵੀ ਤੁਸੀਂ ਦੇਖ ਲਓ, ਟੁੱਟੀਆਂ ਹੋਈਆਂ ਹੈਗੀਆਂ।
ਕੀ ਬੀਜੇਪੀ ਕਲੀਨ ਕਰ ਪਾਣਗੇ ਜਮਨਾ ਨਦੀ ਔਰ ਕੂੜੇ ਦੇ ਢੇਰ ਜਿਹੜੇ ਤਰ੍ਹਾਂ ਦੇ ਮੋੜੇ ਦਿੱਲੀ ਦੇ ਅੱਗੇ ਪਏ ਹੋਏ ਨੇ? ਕੀ ਕਰ ਸਕਣਗੇ ਬੀਜੇਪੀ ਵੀ?
ਡੈਫੀਨੇਟਲੀ ਜੀ।
ਕਿ ਦਾਅਵੇ ਨੇ ਵੀ?
ਨਹੀਂ, ਦਾਅਵੇ ਨਹੀਂ। ਬੀਜੇਪੀ ਨੇ ਜਿੱਥੇ ਵੀ ਡਬਲ ਇੰਜਨ ਦੀ ਸਰਕਾਰ ਹੋਈ ਹੈ, ਉਹ ਸਟੇਟ ਦੇ ਵਿੱਚ ਪੂਰਾ ਪ੍ਰੋਗਰੈਸ ਹੋਇਆਗਾ ਤੇ ਮੈਨੂੰ ਵੀ ਪੂਰੀ ਉਮੀਦ ਹੈ ਕਿ ਬੀਜੇਪੀ ਜਦੋਂ ਜਿੱਤ ਕੇ ਆਏਗੀ ਤੇ ਦਿੱਲੀ ਨੂੰ ਪੂਰਾ ਜੋ ਜੋ ਪ੍ਰੋਮਿਸ ਕੀਤੇ ਆ, ਉਹ ਆਪਣੇ ਪ੍ਰੋਮਿਸ ਤੇ ਉਤਰਨਗੇ ਪੂਰੇ।
ਧੰਨਵਾਦ।
ਅ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਗੁਰਵਿੰਦਰ ਸਿੰਘ ਸੇਠੀ, ਜਿਨ੍ਹਾਂ ਨੇ ਪਰਸਨਲੀ ਇਸ ਚੀਜ਼ ਨੂੰ ਝੇਲਿਆ ਹੈ।
ਕਿਉਂ ਕੋਠੀ ਵੇਚਣੀ ਪਈ ਦਿੱਲੀ ਦੇ ਵਿੱਚ? ਕਿਉਂ ਪ੍ਰਾਪਰਟੀ ਵੇਚਣੀ ਪਈ? ਵਜ੍ਹਾ ਕੀ ਸੀ? ਬਿੱਲ ਸੀ ਜਾਂ ਕੁਝ ਹੋਰ ਸੀ?
ਇਹ ਬਿਲਕੁਲ ਬਿੱਲ ਹੈਗਾ ਸੀਗਾ, ਪਾਣੀ ਦਾ ਬਿੱਲ। ਤੇ ਦੋ ਤਿੰਨ ਵਾਰ ਮੈਂ ਗਿਆ ਉੱਥੇ ਜਦ ਐਮ ਸੀ ਡੀ ਦੇ ਆਫਿਸ, ਆਪਣਾ ਜਲ ਅ, ਜਿਹੜਾ ਇਹਨਾਂ ਦਾ ਜਲ ਬੋਰਡ, ਵਾਟਰ ਬੋਰਡ ਹੈਗਾ, ਉਹਨਾਂ ਦੇ ਜਾ ਕੇ ਬਿੱਲ ਦੀ ਗੱਲ ਕੀਤੀ ਗਈ ਤੇ ਉਹਨਾਂ ਨੇ ਕਿਹਾ ਜੀ ਕਿ ਅ, ਡੇਢ ਲੱਖ ਤੋਂ ਉੱਪਰ ਤਾਂ ਉਹਨਾਂ ਨੇ ਬਿੱਲ ਦੱਸਿਆ। ਕੋਠੀ ਬੰਦ, ਪਾਣੀ ਦੀ ਇੱਕ ਬੂੰਦ ਯੂਜ਼ ਨਹੀਂ ਕੀਤੀ ਗਈ। ਮੈਂ ਉਹਨਾਂ ਨੂੰ ਕਿਹਾ ਵੀ ਵੀ ਵੀਹ ਹਜ਼ਾਰ ਲੀਟਰ ਤੱਕ ਫ੍ਰੀ ਹੈਗਾ ਪਾਣੀ ਤੇ ਤੁਸੀਂ ਕਿਉਂ ਪੈਸੇ ਚਾਰਜ ਕਰਨਾ? ਕਹਿੰਦੇ ਜੀ ਤੁਸੀਂ ਉੱਥੇ ਹੈ ਨਹੀਂ ਸੀ, ਚਾਰ ਪੰਜ ਵਾਰ ਬੰਦਾ ਗਿਆ ਵੇ, ਮੀਟਰ ਰੀਡਿੰਗ ਨਹੀਂ ਹੋ ਸਕੀ। ਮੈਂ ਕਿਹਾ ਹੁਣ ਕਰ ਲਓ। ਕਹਿੰਦੇ it's too late ਤੇ ਹੁਣ ਨਹੀਂ ਹੋਏਗਾ। ਤੇ ਮੈਨੂੰ ਉਹਨਾਂ ਨੇ ਡਿਸਕਾਊਂਟ ਕਰਕੇ ਤੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਮੈਂ ਦਿੱਤਾ।
ਬੰਦ ਕੋਠੀ ਦਾ?
ਬੰਦ ਕੋਠੀ ਦਾ, ਬੰਦ ਕੋਠੀ ਦਾ ਇੱਕ ਲੱਖ ਵੀਹ ਹਜ਼ਾਰ ਦਿੱਤਾ ਬਿੱਲ। ਤੇ ਮੈਂ ਸੋਚ ਲਿਆ ਵੀ ਜਦ ਇੱਕ ਤੇ ਦਿੱਲੀ ਅ, ਚੋਰੀਆਂ ਚੁਕਾਰੀਆਂ ਬਹੁਤ ਹੁੰਦੀਆਂ ਸੀਗੀਆਂ, ਜਦ ਜਾਓ ਤੇ ਅ, ਦਰਵਾਜ਼ੇ ਟੁੱਟੇ ਮਿਲਦੇ ਸੀਗੇ ਤੇ ਸੇਫਟੀ ਵੀ ਖਤਮ ਸੀਗੀ ਔਰ ਅ, ਜਿਹੜੇ ਜਿਹੜਾ ਮੇਰਾ ਈਵਨ ਦੋ ਜਿਹੜੇ ਇਲੈਕਟ੍ਰਿਕ ਸੀਗਾ, ਉਹ ਵੀ ਕੱਟੀ ਹੋਈ ਸੀਗੀ।
ਸੇਫਟੀ ਵੀ ਖਤਮ ਸੀ।
ਤੇ then ਜਾ ਕੇ ਮੈਂ ਉਹਨਾਂ ਨੂੰ ਕਿਹਾ ਜੀ ਮੈਂ ਇੱਥੇ ਕੋਈ ਰਹਿੰਦਾ ਨਹੀਂ ਹੈ, ਇਲੈਕਟ੍ਰਿਕ ਬਿੱਲ ਹੈ ਨਹੀਂ ਹੈ, ਕੁਛ ਨਹੀਂ ਹੈ। ਉਹ ਜੀ ਤੁਹਾਡੇ ਰੀਡਿੰਗ ਨਹੀਂ ਕਰ ਸਕੇ, ਇਸ ਕਰਕੇ ਬਿਜਲੀ ਕੱਟੀ ਗਈ ਹੈ। ਤੇ ਉਹਨੂੰ ਦੋ ਤਿੰਨ ਵਾਰ ਮੈਂ ਬਿਜਲੀ ਵਾਪਸ ਲਗਵਾਈ, then I finally paid ਇੱਕ ਲੱਖ ਵੀਹ ਹਜ਼ਾਰ ਰੁਪਈਆ। ਤੇ ਮੈਂ ਕਿਹਾ ਜੀ ਕੋਠੀ ਵੇਚ ਦਿਓ, ਬੈਟਰ ਇਹੀ ਹੈ, ਕਿਉਂਕਿ ਜਦ ਵੀ ਆਓ ਪੰਜ ਪੰਜ ਪੰਜਾਹ ਸੱਠ ਹਜ਼ਾਰ ਰੁਪਈਆ ਲਗਾ ਕੇ ਉਹਨੂੰ ਅ, ਜਿਹੜਾ ਤੋੜਿਆ ਤਾੜਿਆ ਉਹਨੂੰ ਠੀਕ ਕਰਨਾ ਤੇ ਫਿਰ ਆ ਕੇ ਬਿੱਲ ਦੇਣਾ ਜਿਹੜਾ ਕਿ ਅਸੀਂ ਯੂਜ਼ ਵੀ ਨਹੀਂ ਕੀਤਾ ਹੋਇਆ।